ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੀਐ ਸੱਚ ਧਰਮ, ਝੂਠ ਨਾ ਬੋਲੀਐ। ਜੋ ਗੁਰ ਦੱਸੈ ਵਾਟ, ਮੁਰੀਦਾ ਜੋ ਲੀਐ। ਬਾਬਾ ਸ਼ੇਖ ਫਰੀਦ ਜੀ ਕਹਿ ਰਹੇ ਹਨ, ਹੇ ਮਨੁੱਖੀ ਜੀਵੋ, ਜੇ ਸੁਚੱਜਾ ਸੁਖੀ ਜੀਵਨ ਜੀਵਣਾ ਹੈ, ਸਫਲ ਜੀਵਨ ਜੀਵਣਾ ਹੈ, ਤਾਂ ਹਮੇਸ਼ਾ ਹੀ ਸੱਚ ਬੋਲੀਏ ਤੇ ਧਰਮ ਦੀ ਗੱਲ ਹੀ ਕਰੀਏ। ਝੂਠ ਤਾਂ ਕਦੀ ਵੀ ਨਾ ਬੋਲੀਏ, ਰੱਤੀ ਜਿੰਨਾ ਵੀ ਨਾ ਬੋਲੀਏ, ਕਿਉਂਕਿ ਸੱਚ ਤਾਂ ਥਿਰ ਰਹਿਣ ਵਾਲਾ ਹੈ, ਸਦੀਵੀ ਸਾਡੇ ਆਚਰਣ ਉੱਤੇ ਚੰਗਾ ਪ੍ਰਭਾਵ ਪਾਉਂਦਾ ਰਹਿੰਦਾ ਹੈ। ਇਸ ਦੇ ਉਲਟ ਝੂਠ, ਝੂਠ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਸਮਾਂ ਪਾ ਕੇ ਇਹ ਆਪਣੇ ਪਿੱਛੇ ਦੁੱਖ ਤਕਲੀਫਾਂ ਛੱਡ ਜਾਂਦਾ ਹੈ। ਇਸ ਕਰਕੇ ਝੂਠ ਤਾਂ ਕਦੀ ਵੀ ਨਹੀਂ ਬੋਲਣਾ ਚਾਹੀਦਾ। ਅਗਲੀ ਤੁਕ ਵਿੱਚ ਹੋਰ ਸਮਝਾ ਰਹੇ ਹਨ, ਜੋ ਗੁਰ ਦੱਸੇ ਵਾਟ ਮੁਰੀਦਾ ਜੋ ਲੀਐ। ਗੁਰੂ ਜਿਹੜਾ ਰਸਤਾ ਉਪਦੇਸ਼ ਦੱਸੇ, ਮਾਰਗ ਦਿਖਾਵੇ, ਉਸ ਉੱਤੇ ਅਮਲ ਕਰੀਏ। ਦੱਸੇ ਹੋਏ ਸੱਚੇ ਮਾਰਗ ਤੇ ਸੇਵਕ ਬਣ ਕੇ, ਮੁਰੀਦ ਬਣ ਕੇ ਚੱਲ ਪਈਏ ਤੇ ਪੂਰੀ ਤਰ੍ਹਾਂ ਅਪਣਾ ਲਈਏ। ਪਿਆਰੇ ਜਗਿਆਸੂ ਜਨੋ, ਬਾਬਾ ਸ਼ੇਖ ਫਰੀਦ ਜੀ ਮੁਸਲਮਾਨ ਧਰਮ ਨੂੰ ਮੰਨਣ ਵਾਲੇ ਸੱਚੇ ਸੂਫੀ ਫਕੀਰ ਸਨ। ਇਹਨਾਂ ਦੀ ਬਾਣੀ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪੜ੍ਹਨ ਸੁਣਨ ਨੂੰ ਮਿਲਦੀ ਹੈ। ਆਪ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬੈਠੇ 15 ਭਗਤਾਂ ਵਿੱਚੋਂ ਇੱਕ ਹਨ। ਗੁਰੂ ਗ੍ਰੰਥ ਸਾਹਿਬ ਜੀ ਸਰਬ ਸਾਂਝੀਵਾਲਤਾ ਦਾ ਧਰਮ ਹੈ। ਸਾਰੀ ਮਨੁੱਖਤਾ ਦਾ ਮਾਰਗਦਰਸ਼ਨ ਕਰਨ ਯੋਗ ਹੈ। ਹਨੇਰੇ ਵਿੱਚੋਂ ਕੱਢ ਕੇ ਚਾਨਣ ਵਿੱਚ, ਭਾਵ ਸੱਚ ਦੇ ਗਿਆਨ ਵਿੱਚ ਲੈ ਆਉਂਦਾ ਹੈ। ਝੂਠ ਦਾ ਵਿਨਾਸ਼ ਕਰਨ ਵਾਲਾ, ਸੱਚ ਦਾ ਪ੍ਰਕਾਸ਼ ਕਰਨ ਵਾਲਾ ਇਹ ਸਿੱਖ ਧਰਮ ਹੈ। ਸਿੱਖ ਧਰਮ ਬਗੈਰ ਕਿਸੇ ਜਾਤ ਪਾਤ ਔਰ ਕਿਸੇ ਵੀ ਵਿਤਕਰੇ ਦੇ ਸੱਚਾ ਤੇ ਸਪਸ਼ਟ ਧਰਮ ਹੈ, ਜੋ ਸਿਰਫ ਤੇ ਸਿਰਫ ਪਰਮਾਤਮਾ ਈਸ਼ਵਰ ਵਾਹਿਗੁਰੂ ਦੇ ਨਾਲ ਜੋੜਦਾ ਹੈ, ਸੱਚ ਦੇ ਗਿਆਨ ਦੀ ਪ੍ਰਾਪਤੀ ਕਰਵਾਉਂਦਾ ਹੈ। ਇਸ ਧਰਮ ਨੂੰ ਕੋਈ ਵੀ ਇੱਛਾਵਾਨ ਮਨੁੱਖ ਅਪਣਾ ਸਕਦਾ ਹੈ ਤੇ ਇਸ ਦੇ ਉਪਦੇਸ਼ਾਂ ਤੇ ਚੱਲ ਕੇ ਉਹ ਮਨੁੱਖ ਸਿੱਖ ਕਹਿਲਾਉਣ ਦਾ ਹੱਕਦਾਰ ਬਣ ਸਕਦਾ ਹੈ ਕਿ ਮੈਂ ਵੀ ਪਰਮਾਤਮਾ ਦਾ ਬੰਦਾ ਹਾਂ ਤੇ ਗੁਰੂ ਨਾਨਕ ਦਾ ਫਾਲੋਅਰ ਹਾਂ।
ਸਿੱਖ ਦਾ ਮਤਲਬ ਹੈ ਤਾ ਜ਼ਿੰਦਗੀ ਸਿੱਖਣ ਵਾਲਾ ਮਨੁੱਖ। ਸਾਡੇ ਮਨ ਵਿੱਚ ਪਿਤਾ ਪੁਰਖੀ ਜਨਮ ਜਨਮਾਂਤਰਾਂ ਦੇ ਸੰਸਕਾਰ ਪਏ ਹੋਏ ਹਨ। ਜਿਵੇਂ ਜਿਵੇਂ ਅਸੀਂ ਮਨ ਵਿੱਚ ਸੱਚੇ ਤੇ ਚੰਗੇ ਸੰਸਕਾਰ ਜਾਂ ਕਰਮ ਪਾਉਂਦੇ ਰਹਿੰਦੇ ਹਾਂ, ਤਿਵੇਂ ਤਿਵੇਂ ਉਸ ਵਿੱਚੋਂ ਪੁਰਾਣੇ ਦਕਿਆਨੂਸੀ, ਬੇਲੋੜੇ, ਅਰਥਹੀਣ ਸੰਸਕਾਰ ਖਤਮ ਹੁੰਦੇ ਜਾਂਦੇ ਹਨ। ਜਿਵੇਂ ਜਿਵੇਂ ਅਸੀਂ ਸੰਸਕਾਰਾਂ ਨੂੰ ਪਵਿੱਤਰ ਕਰਮਾਂ ਰਾਹੀਂ ਪਵਿੱਤਰ ਕਰਦੇ ਰਹਿੰਦੇ ਹਾਂ, ਤਿਵੇਂ ਤਿਵੇਂ ਅਸੀਂ ਸੁੱਖਾਂ ਦੇ ਭਾਗੀਦਾਰ ਬਣਦੇ ਜਾਂਦੇ ਹਾਂ। ਸੁਖੀ ਜੀਵਨ ਜਿਉਣ ਲਈ ਸੱਚ ਨੂੰ ਅਪਣਾ ਲਈਏ, ਦੂਸਰਿਆਂ ਲਈ ਵੀ ਜੀਣਾ ਸਿੱਖ ਲਈਏ, ਫਿਰ ਸਾਡੀ ਜ਼ਿੰਦਗੀ ਵਿੱਚ ਖੇੜਾ ਤੇ ਖੁਸ਼ਹਾਲੀ ਆਉਣੀ ਸ਼ੁਰੂ ਹੋ ਜਾਵੇਗੀ, ਵਧਣੀ ਸ਼ੁਰੂ ਹੋ ਜਾਵੇਗੀ ਜਾਂ ਹੋਰ ਵੱਧ ਜਾਵੇਗੀ। ਦਾਸ ਦਵਿੰਦਰਜੀਤ ਸਿੰਘ। ਕਿਰਪਾ ਕਰਕੇ ਇਸ ਵੀਡੀਓ ਨੂੰ ਆਪ ਜੀ ਸੁਣੋ ਤੇ ਸ਼ੇਅਰ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਨਾ ਭੁੱਲਣਾ ਜੀ। ਧੰਨਵਾਦ।